ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਚੀਦੇ ਦੇ ਵਿੱਚ। ਚੀਦੇ ਪਿੰਡ ਦੇ ਵਿੱਚ ਅਰਫਾਨ ਖਾਨ ਵੀਰ ਦੇ ਇਸ ਟਾਈਮ ਫਾਰਮ ਦੇ ਉੱਤੇ ਮੈਂ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਚਾਰ ਤੇ ਚਾਰੇ ਹੀ ਮਿੱਤਰੋ ਸੁਪਰਸਟਾਰ ਜਾਨਵਰ, ਇੱਕ ਤੋਂ ਇੱਕ ਦਿਖਾਊਂਗਾ ਮਿੱਤਰੋ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਤੁਸੀਂ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲਗਾਤਾਰ ਚੱਲੀ ਜਾਂਦਾ ਵਾ ਮਿੱਤਰੋ, ਉਸ ਨੰਬਰ ਦੇ ਉੱਤੇ ਜਾ ਕੇ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਆਪਾਂ ਅਰਫਾਨ ਬਾਈ ਦੇ ਨਾਲ, ਕਿਹੜੀ ਜਾਨਵਰ ਦਾ ਕੀ ਭਾਅ ਆ। ਮਿਲਦੇ ਆ ਵੀਰ ਨੂੰ। ਅਰਫਾਨ ਬਾਈ, ਘਰ ਬਾਰ ਪਰਿਵਾਰ ਸੁਣਾ ਪਹਿਲਾਂ।
ਹਾਂਜੀ, ਬਹੁਤ ਵਧੀਆ ਸਾਰੇ ਜੀ।
ਚੜ੍ਹਦੀ ਕਲਾ ਦੇ ਵਿੱਚ ਆ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਚੱਲਦਾ ਜੀ।
ਕੰਮ ਕਾਰ ਕਿਵੇਂ ਚੱਲੀ ਜਾਂਦਾ? ਚਲੋ ਸ਼ੁਕਰ ਹੈ। ਅਰਫਾਨ ਬਾਈ, ਆਪਣੀ ਤਾਂ ਹੈਗੀ ਪਹਿਲੀ ਮੁਲਾਕਾਤ ਹਨਾ ਵੀਰੇ?
ਹਾਂਜੀ ਹਾਂ, ਹਾਂਜੀ ਬਾਈ।
ਕਿੰਨੇ ਚਿਰ ਤੋਂ ਇਸ ਕਿੱਤੇ ਦੇ ਨਾਲ ਜੁੜਿਆ ਹੋਇਆ ਵੀਰੇ?
ਆਪਣੇ ਜੀ ਦਾਦਾ ਜੀ ਕੰਮ ਕਰਦੇ ਪਹਿਲਾਂ, ਡੈਡੀ ਵਰਗੇ ਕਰਦੇ, ਹੁਣ ਅਸੀਂ ਲੱਗੇ ਜੀ।
ਹੁਣ ਮੈਂ ਤੀਜੀ ਪੀੜ੍ਹੀ 'ਚ ਆ ਗਏ।
ਹਾਂਜੀ,
ਠੀਕ ਹੈ ਵੀਰੇ। ਅੱਛਾ ਵੀਰੇ, ਹੈ ਗਾਈਆਂ ਦਾ ਇਕੱਲਾ ਕੰਮ?
ਗਾਂਆਂ ਦਾ ਕੰਮ ਆ ਬਈ, ਮੈਂ ਤਾਂ ਟਾਮੀ ਟੱਲੀ ਲੈਂਦੇ ਇੱਕ ਅੱਧੀ।
ਵੀ ਮੰਨ ਲਿਆ ਕਦੇ ਕਦੇ ਜੇ ਕਿਤੇ ਵੱਜ ਗਈ ਤਾਂ ਲੈ ਲਈ, ਨਹੀਂ ਤਾਂ ਨਹੀਂ।
ਹਾਂ, ਨਹੀਂ ਤਾਂ ਆਪਣਾ ਮੇਨ ਗਾਵਾਂ ਦਾ ਕੰਮ ਆ ਬਾਈ।
ਮੈਂ ਮੰਨ ਲਾ ਗਾਵਾਂ ਤੇ ਤਾਂ ਫੋਕਸ ਹੈਗਾ ਹੀ ਹੈਗਾ ਹਨਾ।
ਹਾਂਜੀ, ਹਰ ਟਾਈਮ ਆਪਣੇ ਕੋਲ ਗਾਵਾਂ ਮਿਲਣਗੀਆਂ ਜਦੋਂ ਮਰਜ਼ੀ ਆ ਜਾਓ।
ਕਿੰਨੇ ਮੈਂ ਦੂਰ ਜਿਵੇਂ ਅਗਰ ਸਟੇਟਾਂ ਦੇ ਵਿੱਚ ਵੀ ਪਹੁੰਚਦਾ ਪ੍ਰਬੰਧ ਟਰਾਂਸਪੋਰਟ ਦਾ?
ਗੁਜਰਾਤ, ਮਹਾਰਾਸ਼ਟਰ ਤੱਕ ਜਿੱਥੋਂ ਤੱਕ ਬੰਦਾ ਮਤਲਬ ਬੈਠਾ ਉੱਥੋਂ ਤੱਕ ਗਾਂ ਪਹੁੰਚਾਉਣ ਦੀ ਜ਼ਿੰਮੇਵਾਰੀ ਹੈ।
ਆਪਣੀ ਜ਼ਿੰਮੇਵਾਰੀ ਆ।
ਹਾਂਜੀ,
ਠੀਕ ਹੈ ਵੀਰੇ। ਅੱਛਾ ਵੀਰੇ, ਅੱਜ ਕਿੰਨੀਆਂ ਗਾਵਾਂ ਦਿਖਾਵਾਂਗੇ?
ਅੱਜ ਆਪਣੇ ਕੋਲ 4 ਵਹਿੜਾਂ ਜੀ।
ਚਾਰ ਵੈੜਾਂ।
ਹਾਂਜੀ,
ਪਹਿਲੇ ਨੰਬਰ ਤੇ ਵੀਰੇ ਜਿਹੜੀ ਵੈੜ ਸੂਈ ਹੋਈ, ਇਹਦੇ ਤੋਂ ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ ਪਈ ਜਾਂਦੀ?
ਇਹ ਵੀਰੇ ਪਰਸੋਂ ਸੂਈ ਆ, ਪਲੂਣ ਵਹਿੜ ਆ, 4 ਦੰਦ ਆ ਮੂੰਹ ਦੀ।
ਚਾਰ ਦੰਦ ਦਾ ਪਹਿਲਾ ਸੂਆ ਵਾ।
ਹਾਂਜੀ, 16 ਕਿਲੋ, 16 ਕਿਲੋ ਬੋਲੀ ਚਵਾ ਦਾਂਗੇ, 20 ਕਿਲੋ ਦੀ ਗਾਰੰਟੀ ਆਪਣੀ।
ਪਰਸੋਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਹੋਊਗਾ? ਠੀਕ ਹੈ, ਦੇ ਦੂਗੀ ਬੱਚੀ ਵੀਰੇ, ਇਹਨਾਂ ਦਾ ਦੁੱਧ ਦੇ ਦੂ।
ਹਾਂਜੀ, ਸੀਲ ਠੰਡੀ ਬਹੁਤ ਆ, ਬਾਕੀ ਫਿਕਸ ਲੇਵੇ ਦੀ ਆ ਹਵਾਨ।
ਹਾਂ, ਆਰਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ ਹਨਾ।
ਹਾਂਜੀ, ਬਾਕੀ 10 ਸੂਏ ਚੋਲੋ ਵਹਿੜ ਨੂੰ, ਐ ਨਹੀਂ ਵੀ ਲੇਵਾ ਟੁੱਟ ਜੂਗਾ ਹਰੇਕ ਬੰਦਾ।
ਹੂੰ ਹੂੰ ਠੀਕ ਹੈ ਵੀਰੇ। ਇੱਕ ਗੱਲ ਹੋਰ ਆ ਬਾਈ, 5-700 ਬੁੱਢੀ ਹੋਣ ਵਾਲੀ ਵੀ ਚੀਜ਼ ਨਹੀਂ ਗੀ।
ਹਾਂਜੀ ਹਾਂਜੀ,
ਬਾਕੀ ਇਹ ਜਿਹੜੀ ਆਰਡਰ ਦੀ ਕੁਆਲਿਟੀ ਆ ਦਰਸ਼ਕ ਵੀਰੋ, ਇਹ ਮਟੈਟਸ ਵਗੈਰਾ ਬਿਮਾਰੀਆਂ ਜਿਹੜੀਆਂ ਬਹੁਤ ਘੱਟ ਕਵਰ ਕਰਦੀ ਆ। ਵੇਖੋ ਕਰਾਂ ਤੁਸੀਂ ਹਨਾ, ਅੰਗ ਬਰੀਡ ਜਾਤ ਨਸਲ ਨੂੰ ਤੁਸੀਂ ਆਪ ਪਰਖ ਕਰਨੀ ਆ।
ਬਾਕੀ ਫੋਰਨ ਵਾਲਾ ਲੇਵਾ ਲੱਗਿਆ ਬੱਚੇ,
ਵੇਲ ਵੂਲ ਦੀ ਵੈੜ, ਪਹਿਲਾ ਸੂਆ, ਚਾਰ ਦੰਦ ਦੇ ਵਿੱਚ ਹੀ ਮਿੱਤਰੋ 20 ਕਿਲੋ ਦੁੱਧ ਚਵਾਉਣਾ ਇਹਨੇ ਕਰਮ ਵਾਲੀ ਨੇ। ਨਹੀਂ ਠੀਕ ਹੈ।
ਬਾਕੀ ਸੀਲ ਠੰਡੀ ਚੰਗੀ ਹੈ।
ਅਰਫਾਨ ਬਾਈ, ਇੱਕ ਗੱਲ, ਚੋਣ ਚਣ ਕਿਵੇਂ ਲੱਗਾ ਵੀਰੇ?
ਚੋਣ ਚਾਣ ਭੂ ਕਰਕੇ ਲੱਗਿਆ ਬਈ ਵਧੀਆ ਗੰਨੇ ਵਰਗਾ।
ਠੀਕ ਹੈ ਵੀਰੇ। ਬੱਚਾ ਮਗਰ ਆ ਗਿਆ ਬਾਈ।
ਮਗਰ ਬੱਚਾ ਜੀ।
ਠੀਕ ਹੈ ਵੀਰੇ।
ਹਾਂਜੀ, ਮੁੱਲ ਬਈ ਦੇਣ ਲੈਣ ਜਮਾ ਫਿਕਸ ਰੇਟ ਹੋਊਗਾ, ਕੋਈ ਵਧਾਉਣਾ ਨਹੀਂ ਘਟਾਉਣਾ ਨਹੀਂ।
ਅੱਛਾ ਅਰਫਾਨ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ? ਹਾਂ ਹਾਂ, ਕਿੰਨੇ ਦੀ ਵੀਰੇ?
86,000 ਦੀ ਬੱਚੀ ਦੇਵਾਂਗੇ ਬਾਈ, 86,000 ਦੀ।
86,000 ਦੀ। ਇਹਦੇ ਵਿੱਚੋਂ ਮੇਰਾ ਮਾਣ ਕੀ ਕਰਦਾ?
ਹਾਂਜੀ, ਮਾਨ ਬਾਈ ਥੋੜਾ ਬਹੁਤਾ ਘਰੇ ਆਏ ਬੰਦੇ ਦਾ ਹੋ ਜਾਊਗਾ ਯਾਰ।
ਬਸ ਠੀਕ ਹੈ ਵੀਰੇ। ਲੈ ਮਿੱਤਰੋ, ਇੱਜ਼ਤ ਤੁਹਾਡੀ ਜ਼ਰੂਰ ਕੀਤੀ ਜਾਊਗੀ, ਪਰ ਜੇ ਤੁਸੀਂ ਕਹੋ ਵੀ ਹੁਣ ਬਾਈ 2 ਘਟਾਲਾ 3 ਘਟਾਲਾ, ਉਹ ਕੰਮ ਨਹੀਂ ਹੋਣਾ ਮੁਕਤਰ।
ਹਾਂਜੀ, ਕੋਈ ਦੂਰੋਂ ਨੇੜੇ ਆਏ ਬੰਦੇ ਦਾ ਮਾਨ ਤਾਨ ਕਰਾਂਗੇ, ਐ ਨਹੀਂ ਗੱਲ ਕੋਈ ਵੀ ਨਹੀਂ ਕਰਾਂਗੇ, ਪਰ ਕਰਾਂਗੇ, ਪਰ ਹੋਊ ਥੋੜਾ।
ਹਾਂ ਵੀ ਮੰਨ ਲਾ ਪਹੁੰਚਦੇ ਇਸ ਮੁਤਾਬਕ ਉਹ ਅੱਜ ਰੇਟ ਵੀ ਕੀ ਆ, ਬਾਜ਼ਾਰ ਦੇ ਵਿੱਚ ਇਹੋ ਜਿਹੀ ਵੱਛੀ ਦਾ ਵੀਰੇ 1 ਲੱਖ 1.25 ਲੱਖ ਰੇਟ ਕਰਦਾ ਅਗਲਾ।
ਹਾਂ ਬਾਈ, ਸਾਰੀਆਂ ਹਾਂ ਆਪਾਂ ਜਾਇਜ਼ ਹੀ, ਆਪਾਂ ਨੂੰ ਮਾਰਜਨ ਹੁੰਦਾ 2-4 ਹਜ਼ਾਰ ਦਿਹਾੜੀ ਦਾ ਬਾਈ ਯਾਰ, ਆਪਾਂ ਵੇਚਣਾ ਹੁੰਦਾ ਡੰਗਰ।
ਹਾਂ ਹਾਂ ਸਹੀ ਗੱਲ, ਚਾਰ ਵੇਚ ਲਈਆਂ, 2-2 ਹਜ਼ਾਰ ਨਾਲ 8,000 ਬਣ ਗਿਆ, ਬਹੁਤ ਆ ਵੀਰੇ ਹਨਾ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਆ ਬਾਈ। ਅੱਛਾ ਵੀਰੇ, 2 ਨੰਬਰ ਤੇ ਵੱਛੀ ਜਿਹੜੀ ਸਿੰਗਾਂ ਵਾਲੀ ਬਾਈ।
ਇਹ ਬਾਈ 4 ਦੰਦ ਦਾ ਦੂਜਾ ਸੂਆ ਜੀ ਇਹ।
ਠੀਕ ਹੈ ਵੀਰੇ। ਆਰਡਰ ਬਹੁਤ ਤਿਆਰ ਕੀਤਾ ਹਨਾ ਵੀਰੇ।
ਹਾਂ, ਸੀਲ ਠੰਡੀ ਚੈੱਕ ਕਰਨੀ, ਸੀਲ ਠੰਡੀ ਚੈੱਕ ਕਰੋ ਬਾਈ ਬੱਚੀ।
ਨਹੀਂ ਠੀਕ ਹੈ ਵੀਰੇ ਯਾਰ। ਅਰਪਣ ਬਾਈ, ਦੁੱਧ ਕਿੰਨੇ ਦੀ ਗਾਰੰਟੀ ਮਿਲੀ ਜਾਂਦੀ?
ਦੁੱਧ ਬਾਈ 24-25 ਕਿਲੋ ਪਲੂਣ ਦਾ ਦਿੱਤਾ ਹੋਇਆ ਇਹਦਾ।
ਦੇ ਦੂਗੀ ਬਾਈ, ਵੱਛੀ ਦੀ ਜਾਤ ਬਰੀਡ ਹੀ ਬਹੁਤ ਚੰਗੀ ਆ।
ਹਾਂ, ਇਹਦਾ ਮਾੜੇ ਮਾੜੇ ਸਿੰਗ ਕੇ ਬੰਦੇ ਨੇ ਸਿੰਗ ਨਹੀਂ ਦਿਖਾਏ ਬੱਚੀ ਦੇ, ਬਾਕੀ ਫੇਸ ਫੂਸ ਦੇ ਕਿੰਨਾ ਚੰਗਾ ਬੱਚੀ ਦਾ ਬਾਈ।
ਹਾਂ ਹਾਂ, ਨਹੀਂ ਸਭ ਸਾਰੀ ਚੰਗੀ ਆ ਬਾਈ।
ਹਾਂਜੀ, ਹਾਂਜੀ ਹਾਂਜੀ ਬਾਈ।
ਦੁੱਧ ਵਾਲੀ ਵੱਛੀ ਆ। ਵੀਰੇ ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਬਾਈ ਇਹਦਾ ਵੀ 86,000 ਰੁਪਏ ਜਮਾ।
ਕਿਆ ਬਾਤ ਆ, ਮੈਂ ਤਾਂ ਆਖਿਆ ਜ਼ਿਆਦਾ ਮੰਗੇਗਾ, ਭੁੱਲ ਭੱਲ ਤਾਂ ਨਹੀਂ ਗਿਆ ਕਿਤੇ?
ਨਹੀਂ ਆਪਾਂ,
ਹੈਂ, ਭੁੱਲਿਆ ਭੱਲਿਆ ਤਾਂ ਨਹੀਂ ਫਿਰਦਾ ਅਰਪਣ ਬਾਈ?
ਹਾਂਜੀ ਬਾਈ। ਨਹੀਂ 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 ਬਾਈ।
ਠੀਕ ਆ, ਉਰੇ ਆ ਲੈ ਆ ਵੀ ਮਿੱਤਰ। ਅੱਛਾ, ਜਿਹੜਾ ਧਾਗਾ ਬੰਨਿਆ ਤੇ ਗੁੱਟ ਤੇ ਮੂਹਰੇ, ਇਹ ਫਿਰ ਨਜ਼ਰ ਤੋਂ ਬੰਨਿਆ ਬਾਈ?
ਹਾਂਜੀ, ਨਜ਼ਰ ਤੋਂ ਇਹਦਾ 5-4 ਦਿਨ ਰਹਿੰਦੇ ਆ ਸੂਣ ਚ ਬਾਈ, ਇੰਨਾ ਹੀ ਲੇਵਾ ਹੋਰ ਕਰਨਾ ਬੱਚੀ ਨੇ।
ਨਹੀਂ ਠੀਕ ਆ ਅਰਪਣ ਬਾਈ। ਮਾਨ ਇਹਦਾ ਕੀ ਕਰ ਦੇਗੇ 86 ਤੋਂ?
ਬਾ ਮਾਨਤਾਨ ਬਾਈ ਥੋੜਾ ਬਹੁਤਾ ਹੀ ਹੋਣਾ,
85 85 ਦਾ ਜੋੜਾ ਕਰਦੇ ਆ, ਬਾਹਲਾ ਨਹੀਂ ਆਉਂਦਾ ਤੈਨੂੰ।
ਬਾ ਕਰ ਦਾਂਗੇ ਜੀ।
ਹਾਂ ਠੀਕ ਹੈ ਵੀਰੇ, ਓਕੇ ਬਾਈ।
ਹਾਂਜੀ, ਬਾਕੀ ਸੀਲ ਠੰਡੀ ਚੈੱਕ ਕਰ ਬਾਈ ਯਾਰ।
ਲੈ ਵੀ ਮਿੱਤਰੋ, ਹੁਣ ਵੇਖੋ ਥਣ ਕਿੱਡਾ ਚੰਗਾ ਯਾਰ, ਕਮਾਲ ਆ ਯਾਰ ਬਾਈ, ਬਹੁਤ ਵਧੀਆ ਬਾਈ, ਵੈਰੀ ਗੁੱਡ ਤੈਨੂੰ ਇਸ ਗੱਲ ਦੇ ਲਈ ਭਾ ਤੇਰੇ ਜਿਹੜੇ।
ਹਾਂਜੀ,
ਅੱਛਾ, ਇਹਦੇ ਬਾਰੇ ਦੱਸੀ ਬਾਈ।
ਇਹ ਵੀ ਬਾਈ ਚਾਰ ਦੰਦ ਆ, ਕਹਿਣ ਵਾਲੀ ਗੱਲ ਨਹੀਂ ਵੀ ਬੰਦਾ ਅਗਲਾ ਦਾ ਵੀ ਹਰੇਕ ਦੇ ਚਾਰ ਦੰਦ ਕਹੀ ਜਾਂਦਾ, ਆਪਾਂ ਪੱਟ ਕੇ ਦਿਖਾਵਾਂਗੇ ਦੰਦ, ਐਂ ਕਹਿਣ ਦੀ ਗੱਲ ਨਹੀਂ।
ਠੀਕ ਹੈ ਵੀਰੇ। ਹਾਂ
ਦੇਖ ਬਾਈ, ਲੈ
ਠੀਕ ਹੈ ਵੀਰੇ, ਲੈ ਵੀ ਕਲੀਅਰ ਕਰਾਂਗੇ। ਹਾਂ ਨਹੀਂ ਸਹੀ ਗੱਲ ਹੈ ਵੀਰੇ।
ਦੂਜਾ ਸੂਆ ਚਾਰ ਦੰਦ ਆ ਬਾਈ।
ਠੀਕ ਹੈ, ਇਹ ਪਹਿਲਾਂ ਨਹੀਂ ਹੈ ਵੀਰੇ, ਦੂਜਾ ਸੂਆ ਵੀਰੇ।
ਸੀਲ ਨਹੀਂ ਨਹੀਂ, ਦੂਜਾ ਸੂਆ ਬਾਈ, ਥੱਲੋਂ ਠੰਡੀ ਸੀਲ ਚੈੱਕ ਕਰ।
ਠੀਕ ਹੈ ਬਾਈ। ਅੱਛਾ, ਇੱਕ ਥਣ ਉਹ ਭਲੂਣ ਆਈ ਹੋਈ ਹੈ ਹਨਾ?
ਉਹ ਇੱਧਰਲੇ ਪਾਸੇ ਬਾਈ ਨੇ ਇੱਧਰ ਹੋ ਜਾਂਦੀ, ਇੱਧਰਲੇ ਪਾਸੇ ਬਾਈ ਨੇ ਇੱਧਰ ਹੋ ਜਾਂਦੀ।
ਹਾਂ ਭਲੂਣ ਹੀ ਆ ਉਹ ਤਾਂ ਬਈ ਦੱਸੀ ਜਾਂਦੀ
ਥਣਾ ਥੁਣਾ ਦੀ ਗਾਰੰਟੀ ਹੋਊ ਬਾਈ ਯਾਰ, ਜੇ ਥਣਾ ਚ ਕੋਈ 19 21 ਹੋਈ ਤਾਂ ਵਾਪਸ ਭੇਜ ਦੇ ਤੇ ਪੈਸੇ ਲੈ ਜੇ ਫੜ ਕੇ ਬੰਦੇ।
ਬਸ। ਠੀਕ ਹੈ। ਅੱਛਾ, ਇਹਦੇ ਦਿਨ ਕਿੰਨੇ ਪਏ ਵੀਰੇ ਹਜੇ?
ਇਹਦੇ ਵੀ 5-4 ਦਿਨ ਰਹਿੰਦੇ ਆ ਬਾਈ।
ਇਹ ਕਿੰਨਾ ਦੁੱਧ ਦੇ ਜੂਗੀ ਵੀਰੇ?
ਇਹ ਵੀ 23-24 ਕਿਲੋ ਕੱਢ ਦੂ ਬਾਈ।
ਦੇ ਜੂਗੀ ਬਈ ਫੇਰ ਹਨਾ, ਗਾਂ ਬਹੁਤ ਟਿਕਾਣੇ ਦੀ ਆ ਯਾਰ ਬਾਈ ਹਨਾ।
ਹਾਂਜੀ ਹਾਂਜੀ, ਇਹਦਾ ਥੋੜੀ ਨਮਾਉਣ ਧਮਾਉਣ ਵਾਲੀ ਆ ਬਾਈ ਯਾਰ, ਤੈਨੂੰ ਪਤਾ ਹੈ ਜੇ ਤੁਸੀਂ ਹੁਣੀ ਫੋਨ ਲਾਇਆ ਮੈਨੂੰ, ਆਪਣਾ ਆਉਂਦਾ ਇਹ ਕੋਈ ਸਬੱਬ ਨਹੀਂ ਸੀਗਾ
ਨਹੀਂ ਠੀਕ ਹੈ। ਹਾਂ ਹਾਂ ਕਈ ਵਾਰ ਚੱਲ ਹੀਰਾ ਤਾਂ ਰੂੜੀ ਤੇ ਵੀ ਦੱਸ ਹੀ ਦਿੰਦਾ ਵੀਰੇ ਯਾਰ ਹਨਾ ਯਾਰ ਹਨਾ, ਨਵੇਂ ਫਾਰਮ ਦੇ ਲਈ ਗਹਿਣਾ ਚੀਜ਼ ਆ ਹਨਾ ਵੀਰੇ ਯਾਰ।
ਭੈਣ ਚ। ਹਾਂਜੀ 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 ਬਾਈ, ਬਾਕੀ ਗਰਮੀਆਂ ਵਾਲਾ ਤੋਹਫਾ ਆ ਗਿਆ ਨਾ, ਗਰਮੀ ਮੰਨੇ ਮੰਗਾ ਕੀ ਗਾਂ ਖੁੱਲੀ ਛੱਡ ਕੇ ਚੋਲੀ ਆਏ ਨਹੀਂ ਵੀ ਲੱਤ ਚੱਕ ਵੀ ਦੇਖੀ ਬਈ ਲੈ ਲੈ।
ਹਾਂ ਮੈਂ ਤੈਨੂੰ ਉਹੀ ਕਹਿਣ ਦੇਣਾ ਵੀ ਹਾਂ, ਜਿਵੇਂ ਗਰਮੀਆਂ 'ਚ ਮਤੀਰਾ ਤੋਹਫਾ ਹੁੰਦਾ ਨਾ, ਉਵੇਂ ਇਹ ਅੰਗ ਆ ਜਿਹੜਾ ਗਰਮੀ ਤੇ ਮਤੀਰੇ ਵਾਲਾ ਕੰਮ ਹੀ ਹੁੰਦਾ ਹਨਾ।
ਹਾਂ, ਨਾ ਗਰਮੀ ਮੰਨੇ ਬਾਈ, ਦੁੱਧ ਵੱਡੀਆਂ ਗਾਂ ਨਾ ਕੱਢ ਦੇਣਾ।
ਸਹੀ ਗੱਲ ਆ ਵੀਰੇ। ਹੁਣ ਇਹ ਵੀ ਖੜੀਆਂ ਧੁੱਪੇ ਵੀ ਖੜੀਆਂ, ਫਰਕ ਤਾਂ ਹੈ ਨਾ ਵੀਰੇ।
ਹਾਂਜੀ, ਫਰਕ ਤਾਂ ਹੈਗਾ ਜੀ ਥਣਾ ਥੁਣਾ ਦੀ ਕੁਆਲਿਟੀ।
ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਬਾਈ ਜਮਾ ਦੇਣ ਲੈਣ 83,000 ਰੁਪਈਆ ਬਾਈ।
83,000 ਰੁਪਏ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ,
ਦੂਜੀ ਲਾਲ ਵੱਛੀ ਜਿਹੜੀ ਵੀਰੇ,
ਇਹ ਵੀ ਬਾਈ ਚਾਰ ਦੰਦ ਦਾ ਦੂਜਾ ਸੂਆ।
ਇੱਥੇ ਇਹ ਵੀ ਪਹਿਲਣੀ ਹੈ।
ਹਾਂਜੀ, ਇਹ ਵੀ ਪਹਿਲਣੀ ਆ।
ਠੀਕ ਹੈ ਬਾਈ, ਇਹਦੇ ਦਿਨ ਕਿੰਨੇ ਪਏ ਵੀਰੇ ਹਜੇ?
ਇਹਦੇ ਬਾਈ ਇਹਦੇ ਵੀ 5-4 ਦਿਨ ਬਾਕੀ, ਠੰਡੀ ਸੀਲ ਇਹ ਵੀ ਬਹੁਤ ਆ ਬੱਚੀ।
ਠੀਕ, ਇਹ ਵੀ ਦੂਜਾ ਸੂਈ ਹੈ ਕਿ ਪਹਿਲਣਾ ਵੀਰੇ?
ਇਹ ਦੂਜਾ ਸੂਆ ਬਾਈ, ਚਾਰ ਦੰਦ ਦਾ ਮੂੰਹ ਦੀ, ਸੀਲ ਠੰਡੀ ਚੈੱਕ ਕਰੋ ਬਾਈ ਇਹ ਵੀ।
ਕਿਆ ਬਾਤ ਆ, ਬੜਾ ਥਣ ਥਣ। ਬੜੀ ਆਰਡਰ ਆਰਡਰ ਦੀ ਕੁਆਲਿਟੀ ਬਿਹਤਰੀਨ ਆ ਵੱਛੀ ਦੀ ਯਾਰ ਹਨਾ ਵੀਰੇ।
ਹਾਂਜੀ ਬਾਈ,
ਅੱਛਾ, ਇਹ ਕੀ ਦੇ ਦਾਂਗੇ ਵੀਰੇ?
ਇਹ 82,000 ਦੀ ਦੇਵਾਂਗੇ ਬਾਈ ਜਮਾ ਯੈਸ ਨੂੰ,
ਠੀਕ ਹੈ। ਇਹ ਉਹ ਆਪਾਂ ਇਹਨਾਂ ਦਾ ਜੋੜਾ ਜਿਹੜਾ ਵਾ ਉਹ ਮੰਨ ਲਾ ਕਿ 82 82 ਨੂੰ ਦੋਵਾਂ ਦਾ ਕਰ ਦਈਏ।
ਤੇ 82 82 ਦੇ ਦਾਂਗੇ ਬਾਈ ਦੋਵੇਂ।
ਹਾਂ ਜਾਣ ਦੇ ਕੋਹ ਨਹੀਂ ਦਿੰਦਾ। ਠੀਕ ਹੈ ਅਰਪਣ ਬਾਈ, ਇੱਕ ਵਾਰੀ ਹੋਰ ਲਈ ਮਾੜੀ ਜੀ ਯਾਰ ਵੀਰੇ।
ਬਾਕੀ ਬਾਈ ਆਏ ਨਾ ਛੋਟੀ ਮੰਨ ਕੇ ਨਾ ਆਵੇ ਕੋਈ, ਕ੍ਰਾਸ ਬੱਚੀ ਆ, ਐਡੀ ਕ੍ਰਾਸ ਹੁੰਦੀ ਨਹੀਂ ਬਾਈ, ਵੱਡੀ ਬੁੱਢੀ ਦੇਖੋ ਕਿੱਡੀ ਆ।
ਹਾਂ ਪੂਰਾ ਕੱਦ ਕੁੱਦ ਬਿਊਟੀ ਬੜੀ ਕਮਾਲ ਆ ਯਾਰ ਹਨਾ,
ਦੁੱਧ 20 ਕਿਲੋ ਕੱਢਣਾ, ਅਗਰ ਆਪਾਂ 20 ਕਿਲੋ ਵਾਲੀ ਮੈਂ ਲੈਣੇ 2.5-3 ਲੱਖ ਰੁਪਏ ਲੱਗਦਾ ਬਾਈ।
ਲੈਂਦੀ ਆ ਬਾਈ। ਸਹੀ ਗੱਲ ਆ ਵੀਰੇ। ਤੇ ਦੁੱਧ ਵੱਛੀ ਨੇ ਟੌਰਾਂ ਨਾਲ ਦਈ ਜਾਣਾ ਬਾਈ, ਬੰਨਦੇ ਇੱਥੇ ਹੀ ਬੰਨਦੇ ਪਾਉਂਦੇ ਕੋਈ ਨਾ।
ਹਾਂ, ਬਾਕੀ ਕੁਆਲਿਟੀ ਕੁਆਲਿਟੀ ਬਹੁਤ ਆ ਬੱਚੀ ਦੀ ਬਾਈ ਯਾਰ।
ਨਹੀਂ ਬੜੀ ਟਿਕਾਣੇ ਦੀ ਆ ਯਾਰ ਬਾਈ।
ਹਾਂਜੀ ਬਾਈ,
ਅੱਛਾ ਵੀਰੇ, ਗੱਲ ਇਹ ਆ ਵੀ ਇਹੋ ਜਿਹੇ ਸੌਦੇ ਫਿਰ ਤੇਰੇ ਕੋਲ ਡੇਲੀ ਇਹ ਭਾਈ ਹੁੰਦਾ?
ਐਦੂ ਚੰਗੇ ਚੰਗੇ ਸੌਦੇ ਹੁੰਦੇ ਆ ਬਾਈ, ਇਹੀ ਭਾਅ ਹੁੰਦਾ ਗਾ।
ਕਿਆ ਬਾਤ ਆ ਬਾਈ, ਮੈਂ ਚਾਹੁੰਦਾ ਰਿਹਾ ਭਰਾਵਾ, ਤੈਨੂੰ ਧੰਨਵਾਦ ਆ।
ਹਾਂਜੀ ਬਾਈ, ਆਪਣੀ ਤਾਂ ਮੁਲਾਕਾਤ ਹੀ ਅੱਜ ਹੋਈ ਆ, ਪਹਿਲਾਂ ਹੋਰ ਚੈਨਲ ਤੋਂ ਬਹੁਤ ਵੀਡੀਓ ਪਾਈ ਆਪਾਂ, ਤੇ ਆਪਣੇ ਕੋਲ ਹਰ ਟਾਈਮ ਅੰਦਰ ਵੀ ਬੱਚੀਆਂ ਬੁੱਚੀਆਂ ਜਿਹੜਾ ਕੋਈ ਚਾਹੀਦਾ ਬੰਦੇ ਨੂੰ ਉਹ ਮਿਲੂਗਾ।
ਹਾਂ ਠੀਕ ਹੈ ਵੀਰੇ। ਵੀ ਬੱਚੀਆਂ ਨਿੱਕੇ ਹੀਫਰ ਵੀ ਮਿਲ ਜਾਂਦੀਆਂ।
ਅਫਸਰ ਗੱਭਣਾ ਬੱਚੀਆਂ, ਹੀਫਰ ਬੱਚੀਆਂ, ਜਿਹੜੀ ਗਾਹਕ ਦੀ ਡਿਮਾਂਡ ਹੋਊਗੀ ਆਪਣਾ ਕਮਿਸ਼ਨ ਹੁੰਦਾਗਾ।
ਠੀਕ ਹੈ ਵੀਰੇ, ਵਰਤ ਕਿਆ ਬਾਤ, ਜਿਉਂਦਾ ਰਹੇ ਬਾਈ।
ਜੇ ਘਰੋਂ ਨਾ ਫਿੱਟ ਆਈ ਆਪਾਂ ਬਾਹਰੋਂ ਵੀ ਦਵਾ ਦਾਂਗੇ।
ਅੱਛਾ ਵੀਰੇ, ਫਿਰ ਜਿਹੜਾ ਬੰਦਾ ਅਗਰ ਸਟੇਟ ਦਾ ਆਉਂਦਾ, ਉਹਦੇ ਰਹਿਣ ਦੇ ਲਈ ਪ੍ਰਬੰਧ ਵੀ ਹੈਗਾ?
ਹਾਂਜੀ, ਰਹਿਣ ਦੇ ਲਈ ਪੂਰਾ ਪ੍ਰਬੰਧ ਆ, ਘਰ ਤੱਕ ਪਸ਼ੂ ਪਹੁੰਚਾਉਣ ਦੀ ਆਪਣੀ ਜ਼ਿੰਮੇਵਾਰੀ ਆ ਫੁੱਲ ਜੀ।
ਠੀਕ ਹੈ ਵੀਰੇ, ਧੰਨਵਾਦ।
ਹਾਂਜੀ ਬਾਈ।
ਅਰਪਣ ਬਾਈ, ਨੰਬਰ ਕਿੰਨਾ ਵੀਰੇ ਆਪਣਾ?
98760 43858 ਬਾਈ।
ਇੱਕ ਵਾਰੀ ਹੋਰ ਆਉਣ ਦੇ ਵੀਰੇ।
98760 43858 ਬਾਈ।
ਠੀਕ ਹੈ। ਲੈ ਵੀ ਮਿੱਤਰੋ, ਹੁਣ ਜੇ ਤੁਸੀਂ ਫਿਰ ਕਹਿੰਦੇ ਹੁੰਦੇ ਨਾ, ਜੇ ਕੋਈ ਸੱਚਾ ਕੰਮ ਕਰਦਾ ਤਾਂ ਉਹਨੂੰ ਆਪਾਂ ਕਮੈਂਟਾਂ ਦੇ ਵਿੱਚ ਤੰਗ ਕਰਦੇ ਆ। ਆਹ ਕਮੈਂਟ ਕਰਨ ਵਾਲਿਆਂ ਨੂੰ ਮੈਂ ਇੱਕ ਗੱਲ ਦੱਸ ਦਵਾਂ, ਤੁਹਾਡੇ ਘਰੇ ਇਹੋ ਜਿਹੀ ਵੱਛੀ ਖੜੀ ਆ ਤੇ 82,000 ਮੁੱਲ ਕਰਕੇ ਦੇ ਕੇ ਵਿਖਾਓ।
ਹਾਂਜੀ ਬਾਈ।
ਤੁਹਾਡੇ ਘਰੇ ਇਹੋ ਜਿਹੀ ਵੱਛੀ ਖੜੀ ਆ, 20 ਕਿਲੋ 16 ਕਿਲੋ ਬੌਹਲੀ ਤੇ ਚੱਲਦੀ, 86,000 ਮੁੱਲ ਕਰਕੇ ਦੇ ਕੇ ਦਿਖਾਓ।
ਕਿੱਡੀ ਹਾਈਟ ਲੈਂਥ ਵਾਲੀ ਆ ਬਾਈ ਯਾਰ।
ਹਾਂ, ਤੁਹਾਡੇ ਘਰੇ ਸਿੰਗਾਂ ਵਾਲੀ ਵੱਛੀ ਖੜੀ ਹੈ, ਗੁਆਂਢੀਆਂ ਤੋਂ ਹੀ ਪੁੱਛਦੇ ਰਹਿੰਦੇ ਕੀ ਮੁੱਲ ਕਰੀਏ, ਮੁੱਲ ਕਰੀਏ। ਜਦੋਂ ਸੌਦਾ ਤੈਅ ਹੋਣ ਤੇ ਆਉਂਦਾ, ਉਦੋਂ ਅੰਦਰ ਰਾਇ ਕਰਨ ਚਲੇ ਜਾਂਦੇ ਆ। ਉਹਨਾਂ ਲੋਕਾਂ ਦੇ ਲਈ ਮੇਰੀ ਖਾਸ ਅਪੀਲ ਆ, ਆਹ ਜਾਨਵਰ ਟਿਕਾਣੇ ਤੇ ਬਾਈ ਦਾ ਭਾਅ ਬਿਲਕੁਲ।
ਜੇ ਸਿੰਗ ਨਾ ਨਾ ਹੁੰਦੇ ਬਾਈ, 1.35 ਬੱਚੀ ਦਾ ਮੁੱਲ।
1.35 ਵੱਛੀ ਸੀ, ਵੱਛੀ ਕਹਿੰਦੀ ਸੀ ਲੈ ਜਾਓ ਲੈ ਜਾਓ ਵੀਰੇ, ਹਨਾ।
ਹਾਂਜੀ ਬਾਈ।
ਅੱਛਾ ਅਰਪਣ ਬਾਈ, ਤੇਰਾ ਇਸ ਗੱਲ ਦੇ ਲਈ ਬੈਸਟ ਵਿਸ਼ੇਸ, ਤੈਨੂੰ ਢੇਰ ਸਾਰੀਆਂ ਮੁਬਾਰਕਾਂ, ਕਿਉਂਕਿ ਤੂੰ ਰੇਟ ਬਾਈ ਬਿਲਕੁਲ ਜਾਇਜ਼ ਕੀਤਾ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ।
ਹਾਂ, ਤੇ ਜਿਉਂਦਾ ਰਹਿ, ਇਸੇ ਤਰ੍ਹਾਂ ਹੀ ਜਾਨਵਰ ਚੰਗੇ ਤੇ ਭਾਅ ਲੋਟ ਦਿਖਾਉਂਦਾ ਰਹੀਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਪਿੰਡ ਚੀਤੇ ਦੇ ਵਿੱਚੋਂ ਵੀਡੀਓ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।